ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਹਰਪ੍ਰੀਤ ਮਾਪਿਆਂ ਨੇ ਨਾਮ ਰੱਖਿਆ ਜੈਂਬੋ, ਦੱਸ ਦੇ ਦੁਨੀਆ ਨੂੰ ਕਬੱਡੀ ਵਾਲੇ ਕੀ ਕਹਿੰਦੇ ਆ।
ਇਹ ਆ ਮੋਫਰ ਪਿੰਡ ਦਾ ਪੌਣਾ ਮੇਰੇ ਵੀਰੋ, ਕਬੱਡੀ ਪਾਉਣ ਦੇ ਤਿਆਰ ਬਰ ਤਿਆਰ ਆ। ਦੁਨੀਆ ਪੌਣਾ ਪੌਣਾ ਕਹਿੰਦੀ ਆ। ਆ ਹੀਰ ਪਿੰਡ ਵਾਲਾ ਝਾਫਾ ਮੇਰੇ ਵੀਰੋ, ਇਹਦੇ ਬਾਰਾਂ ਬਾਰਾਂ ਇੰਚੀ ਹੱਥ ਆ, ਜਿੱਥੇ ਪੈ ਜਾਣ ਛੱਡਦਾ ਨਹੀਂ, ਜਿੱਥੇ ਪੈ ਜਾਣ ਛੱਡਦਾ ਨਹੀਂ, ਜਿੱਥੇ ਪੈ ਜਾਣ ਛੱਡਦਾ ਨਹੀਂ। ਇਹ ਹੀਰ ਵਾਲਾ ਝਾਫਾ ਕਰੂ ਕਮਾਲ, ਲੱਗਦਾ ਜ਼ੋਰ। ਆ ਬੱਲੇ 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 ਬੱਲੇ,
ਓਏ ਜਿਹਨੂੰ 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 ਇਹਨੇ ਹੱਥ ਪਾਇਆ ਉਹ ਹੋ ਜਾਣਦੇ ਐ, ਉਹ ਜਾਣਦੇ ਐ ਜਿਹਨੂੰ ਜਿਹਨੂੰ ਇਹਨੇ ਹੱਥ ਪਾਇਆ।
ਹਾਕਮ ਬਣਿਆ, ਜੱਫਾ ਬਣਿਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰਦਾ ਜ਼ੋਰਦਾਰ ਮੇਰੇ ਵੀਰੋ। ਇਹ ਆ ਰਵੀ ਦਾ ਵੀਰ, ਤਕੜਾ ਜੱਫਾ ਲਾ ਗਿਆ। ਅਗਲੀ ਰੇਡ ਪਾਉਣ ਦੇ ਲਈ ਇਹ ਆ ਜ਼ਿਲ੍ਹੇ ਮਾਨਸੇ ਦਾ ਕੁਸਲਾ ਪਿੰਡ ਆ, ਲੱਭੀ ਨਾਮ ਆ ਮੇਰੇ ਵੀਰੋ, ਤਾਂ ਦੀ ਬੰਸਲ ਦੇ ਪਿੰਡ ਦਾ। ਪਰ ਦੂਜੇ ਪਾਸੇ ਆਹ ਬੱਲੇ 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 ਬੱਲੇ, ਭਾਦੜਾ ਪਿੰਡ ਆ, ਰਿੰਕੂ ਨਾਮ ਆ। ਉਹ ਮੁੰਡਾ ਲਾ ਲਾ ਕੇ ਸਿੱਟਦਾ, ਮੁੰਡਾ ਲਾ ਲਾ ਕੇ ਸਿੱਟਦਾ। ਅਗਲੀ ਰੇਡ ਕਰੇਗਾ ਸਾਡੇ ਵਾਲਿਆ।
ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਲੈ ਵੀ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਟਿੱਬਿਆਂ ਦਾ ਪੁੱਤ ਕਹਿੰਦੇ ਕਮਾਲ ਕਰ ਗਿਆ, ਪੀਵੀ ਕੱਟੀ ਵਾਲਾ ਕਮਾਲ ਕਰ ਗਿਆ। ਆਹ ਮੁੰਡਾ ਜਿਹੜਾ ਹੁਣ ਰੇਡ ਪਾ ਰਿਹਾ, ਇਹਦਾ ਮੋਫਰ ਪਿੰਡ ਹੈ ਪਿਲਸੀਆਂ ਦੇ ਲਾਗੇ, ਬਾਰਡਰਾਂ ਤੋਂ ਮੁੰਡਾ ਚੱਲ ਕੇ ਆਇਆ, ਬਾਰਡਰਾਂ ਤੋਂ ਮੁੰਡਾ ਚੱਲ ਕੇ ਆਇਆ। ਰਾਜਨੀਤੀ ਦੇ ਵਿੱਚ ਵੱਡਾ ਨਾਮ ਹੈ ਮੋਫਰ ਪਿੰਡ ਦਾ ਬੌਣਾ ਮਸ਼ੱਦਰੀ ਗੋਡੀ ਦਾ ਨੌਜਵਾਨ। ਉਹ ਕਹਿੰਦੇ ਰੇਡ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਲੈ ਝਾਫਿਆ ਖਿੱਚ ਲੈ ਤਿਆਰੀ, ਆਪਾਂ ਬਹੁਤ ਕੱਟਿਆਂ ਦੇ ਕੱਟਿਆਂ ਦੇ ਕੈਂਚੀਆਂ ਘੱਗਰ ਨਦੀ ਦੇ ਵਿੱਚ ਲਾਈਆਂ ਜੂਨ ਦੇ ਮਹੀਨਿਆਂ ਦੇ ਵਿੱਚ। ਆਹ ਮੁੰਡਾ ਜਿਹੜਾ ਉਰਲੇ ਪਾਸੇ ਨੂੰ ਖੜਿਆ, ਥਾਪਿਆ ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ। ਇਹ ਹੈ ਝਾਫਾ ਰਵੀ ਦਾ ਵੀਰ ਜਿਹੜਾ ਜੱਫਾ ਨਹੀਂ ਲਾ ਸਕੇ। ਨੰਬਰ ਪ੍ਰੀਤ ਨੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਦੂਜਾ ਸੈਮੀਫਾਈਨਲ ਖੇਡਿਆ ਜਾਣਾ, ਦੋਨੋਂ ਟੀਮਾਂ ਤਿਆਰ ਹਨ। ਲਿਸਟ ਜ਼ਰੂਰ ਪੂਰੀ ਕਰ ਦਿਓ ਜੀ। ਤੁਹਾਡੀ ਓਪਨ ਦਾ ਸੈਕਿੰਡ ਰਾਉਂਡ ਦਾ ਪਹਿਲਾ ਮੈਚ ਉਹ ਜ਼ਰੂਰ ਸਾਡੇ ਪ੍ਰਬੰਧਕ ਲਿਸਟ ਪੂਰੀ ਕਰ ਦੇਣਗੇ। ਇਹ ਲੱਭੇ ਮੇਰੇ ਵੀਰੋ, ਕੁਸਲੇ ਵਾਲਾ ਸਵਰਗੀ ਅਮਰੀਕ ਸਿੰਘ ਭੱਟੀ ਦੇ ਪਿੰਡ ਦਾ। ਹੁਣ ਤਿੰਨ ਜਾਫੀ ਤਿਆਰ ਬਰ ਤਿਆਰ ਆ। ਇੱਕ ਪਾਸੇ ਆਓ ਵੇਖੇ ਵੀ ਸੜੀ ਟਰਾਈ ਕਰ ਰਿਹਾ, ਪਰ ਲੱਭੀ ਕੁਸਲੇ ਵਾਲਾ ਭੱਜ ਗਿਆ। ਅਗਲੀ ਰੇਡ ਹਰਪ੍ਰੀਤ ਦੀ ਪੈਂਦੀ ਹੈ, ਮਨ ਕਰੀ ਗੱਲ ਮੁੰਡੇ
ਹਰਪ੍ਰੀਤ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ ਕਿ ਤੇਰੇ ਨਾਲ ਪ੍ਰੀਤਾਂ ਪੱਕੀਆਂ, ਤੇਰਾ ਰਸਤਾ ਤੱਕਦੀਆਂ ਅੱਖੀਆਂ।
ਹਾਂਜੀ, ਜੋ ਬਲਜੀਤ ਪੈਲੀ ਨੂੰ ਗੱਡੀ ਨਾਲ ਸਨਮਾਨ ਕੀਤਾਗਾ ਸਾਹਿਲ ਆਸਟ੍ਰੇਲੀਆ ਨੇ, ਉਹਦਾ ਸਨਮਾਨ ਕੀਤਾ ਜਾ ਰਿਹਾ ਬਾਈ ਜੀ ਇਸ ਟਾਈਮ।
ਬਹੁਤ ਬਹੁਤ ਧੰਨਵਾਦ ਜੀ। ਲੈ ਹਰਪ੍ਰੀਤ ਮੇਰੇ ਮਿੱਤਰੋ, ਹਰਪ੍ਰੀਤ ਬੌਣਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ ਕਿ ਪੈਪਾ ਉੱਤੇ ਲਮਕ ਲਮਕ ਕੇ ਤੂੰ ਤੜਵਾਲੀ ਕੂੜੀ, ਕਿ ਕੱਦ ਤੇਰਾ ਵਧਿਆ ਨਹੀਂ ਹੋ ਤੂੰ ਬੌਣੀ ਦੀ ਬੌਣੀ, ਕਿ ਕੱਦ ਤੇਰਾ ਵਧਿਆ ਨਹੀਂ। ਅਗਲੇ ਪਾਸੇ ਝਾਫਾ
ਆਪ ਗੱਭਰੂਆ ਹੀਰ ਵਾਲਾ ਜੱਫਾ ਤਗੜਾ ਲਾ ਗਿਆ। ਇੱਕ ਵਾਰੀ ਤਾੜੀਆਂ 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 ਰੁਕਣੀ ਨਹੀਂ ਚਾਹੀਦੀ ਆ। ਹੀਰ ਵਾਲਾ ਜੱਫਾ ਮੇਰੇ ਵੀਰੋ, ਰੇਡ ਲੱਭੀ ਦੀ ਬਾਹ ਭਾਵਣੇ ਵਾਲਿਆ ਇੱਕ ਕੰਨੀ ਤੇ ਕਹਿੰਦੇ ਅੱਜ ਹਾਕਮ ਵਾਲਿਆ ਪੁੱਤ ਬਣ ਕੇ ਖੜਾ ਮੇਰੇ ਵੀਰੋ। ਭਾਵਣੇ ਵਾਲਾ ਰਿੰਕੂ ਭਾਵੇਂ ਕੁਸਰੇ ਵਾਲਾ ਲੱਭੀ ਕਰਦਾ ਉਂਗਲਾਂ ਖੜੀਆਂ। ਕੀ ਨਤੀਜੇ ਭੀਖੀ ਵਾਲਾ ਦੱਸ ਕੇ ਵੀ ਨੰਬਰ ਰੇਡਰ ਦੇ ਲਈ ਲੜਦਾ ਹੋਇਆ ਜਲਾਲ ਦੇ ਖੇਡ ਮੇਲੇ ਤੇ ਕਹਿੰਦੇ ਮੇਰੇ ਵੀਰੋ ਭੀਖੀ ਵਾਲੇ ਬੂਟੇ ਨੂੰ ਮੋਟਰਸਾਈਕਲ ਦਿੱਤਾ ਜਾਣਾ। ਅਗਲੀ ਰੇਡ ਕਰੀ ਗੱਲ ਸਾਡੇ ਵਾਲਿਆਂ।
ਅਗਲੀ ਕਬੱਡੀ ਪਾਉਣ ਦੇ ਲਈ ਅਗਲੀ ਕਬੱਡੀ ਪਾਉਣ ਦੇ ਲਈ ਵਿੱਕੀ ਬੂਟਾ ਭਿੱਖੀ ਵਾਲਾ ਕਹਿੰਦੇ ਫੈਸਲੇ ਕਰ ਗਿਆ ਤੇ ਨਾਲ ਡੋਗਰ ਭਿੱਖੀ ਵਾਲਾ ਸਾਂਝੇ ਤੌਰ ਤੇ ਫੈਸਲੇ ਕਰ ਗਿਆ। ਨੰਬਰ ਲਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਹਰਪ੍ਰੀਤ ਅਗਲੀ ਅਗਲੀ ਰੇਡ ਅਗਲੀ ਰੇਡ ਪਾਉਣ ਦੇ ਲਈ ਹਰਪ੍ਰੀਤ।
ਇਧਰ ਇਧਰ ਸਾਡੀ ਜ਼ਿੰਦਗੀ ਦੇ ਬਹੁਤ ਹੀ ਪਲ ਮਿੱਤਰ ਵੀਰ, ਮੇਰੀ ਜ਼ਿੰਦਗੀ ਦਾ ਮਾਣ ਹੈ ਮੇਰਾ ਵੱਡਾ ਵੀਰ, ਇੰਟਰਨੈਸ਼ਨਲ ਕੋਚ ਹੈ ਕਹਿੰਦੇ ਬੈਲੀ ਬਰਨਾਲੇ ਵਾਲਾ, ਜਿਹਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਹੈ ਮੇਰੇ ਪੰਜਾਬੀ ਵੀਰੋ, ਜਿਹਦੇ ਚੱਲਦੇ ਹੋਏ ਗੱਭਰੂ ਅੱਜ ਖੇਡ ਮੇਲਾਂ ਦੀ ਸ਼ਾਨ ਬਣਦੇ ਆ। ਔਰ ਇਸ ਭਰਾ ਦਾ ਕਹਿੰਦੇ ਇੱਕ ਵੱਡੀ ਕਾਲੇ ਰੰਗ ਦੀ ਵਰਨਾ ਗੱਡੀ ਨਾਲ ਅੱਜ ਸਨਮਾਨ ਸਾਰੇ ਐਨ ਆਰ I ਵੀਰਾਂ ਦੇ ਵੱਲੋਂ ਹੋਵੇਗਾ। ਔਰ ਜਿੱਥੇ ਬੂਟਾ ਚੌਧਰ ਪੈਂਦਾ ਕਹਿੰਦੇ ਕੈਨੇਡਾ ਤੋਂ ਬੂਟਾ ਬਾਈ, ਨਾਲ ਸਾਡਾ ਰਵੀ ਹੈ ਲੱਖਾ ਕੈਨੇਡਾ, ਤੇ ਨਾਲ ਸਾਡਾ ਕਬੱਡੀ ਖਿਡਾਰੀ ਕਹਿੰਦੇ ਹਰ ਲੋਕੋ ਵਾਲਾ ਅੱਜ ਕੱਲ੍ਹ ਕੈਨੇਡਾ ਵਸ ਗਿਆ, ਤੇ ਨਾਲ ਕਹਿੰਦੇ ਸੰਦੀਪ ਬਾਜਵਾ ਮੇਰੀ ਜ਼ਿੰਦਗੀ ਦਾ ਮਾਣ ਹੈ, ਜਿਹਦੀਆਂ ਯਾਰੀਆਂ ਕਹਿੰਦੇ ਜੋਧਪੁਰ ਕਹਿੰਦੇ ਬਾਵੇ ਕੀਪਰ ਦੇ ਨਾਲ, ਕੀਪਾ ਵੀ ਕਹਿੰਦੇ ਇੰਗਲੈਂਡ ਰਹਿੰਦਾ ਹੈ। ਔਰ ਨਾਲ ਹਰਵਿੰਦਰ ਗਿੱਲ ਯੂਰਪ ਤੇ ਜੱਗੂ ਹਾਕਮ ਵਾਲਾ, ਤੇ ਨਾਲ ਸਾਡਾ ਅੱਜ ਸਾਰੇ ਵੀਰ ਬੇਸ਼ੱਕ ਅੱਜ ਨਹੀਂ ਪੁੱਜ ਸਕੇ ਕਿਉਂਕਿ ਜ਼ਿੰਦਗੀ ਦੇ ਕੁਝ ਰੁਝੇਵੇਂ ਹੁੰਦੇ ਆ, ਪਰ ਸਾਡਾ ਰਣਜੋਤ ਸੈਦਪੁਰ ਵਾਲਾ ਭਰਾ ਸਾਡਾ ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜਿਆ। ਆਪਣੇ ਮਿੱਤਰ ਦਾ, ਆਪਣੇ ਯਾਰ ਦਾ ਕਹਿੰਦੇ ਅੱਜ ਸਨਮਾਨ ਕਰਨ ਇੱਕ ਵੱਡੀ ਗੱਡੀ ਨਾਲ। ਲੈ ਜੀ ਰਣਜੋਤ ਬਾਈ, ਥੋੜਾ ਟਾਈਮ ਹੋਰ ਠਹਿਰ ਜੀ ਭਰਾ ਬਣ ਕੇ, ਤੇਰਾ ਮੈਨੂੰ ਪਤਾ ਵੀ ਲੰਮਾ ਪੈਂਦਾ, ਭਰਾ ਬਣ ਕੇ ਆਪਾਂ ਇਹ ਸਨਮਾਨ ਬੈਲੀ ਨੂੰ ਜ਼ਰੂਰ ਕਰਾਂਗੇ ਬਾਈ ਗਰਾਊਂਡ ਦੇ ਅੰਦਰ। ਬਾਈ ਜੀ ਅਗਲੇ ਮੈਚ ਦੀਆਂ ਟੀਮਾਂ ਜ਼ਰੂਰ ਸੱਦ ਲਿਓ।
ਹਾਂ ਦੂਜੇ ਸੈਮੀ ਵਾਲੀ ਆ ਗਏ ਲੈ ਪਾਸੇ ਸੈਮੀ ਆ ਵਾਲਾ ਭੈੜਾ ਹੋ ਰਿਹਾ ਪਿਆ। ਉਹ ਜੱਫਾ ਕਿਸੇ ਪਾਸੋਂ ਨਹੀਂ ਲੰਘਣ ਦਿੰਦਾ, ਜੱਫੇ ਨੇ ਚਾਰੇ ਰਾਹ ਬੰਦ ਕਰ ਦਿੱਤੇ ਐ।
ਇਹ ਝਾਪਾ ਮੇਰੇ ਵੀਰੋ ਹੀਰ ਕਹਿੰਦੇ ਜਿਹਨੇ ਮਾਨਸੇ ਵਾਲਾ ਕਹਿੰਦੇ ਸਿਰਾ ਕਰ ਗਿਆ। ਮੁੰਡਾ ਖਰੇ ਖਰੇ ਡੱਕਦਾ, ਮੁੰਡਾ ਖਰੇ ਖਰੇ ਡੱਕਦਾ। ਲੈ ਵੀ ਲਿਸਟ ਦੇ ਦਿਓ ਜੀ ਇੱਕ ਵਾਰ। ਅਗਲੇ ਮੈਚ ਬਾਈ ਸੈਕਿੰਡ ਰਾਉਂਡ ਦਾ ਪਹਿਲਾ ਮੈਚ ਹੈ ਮੈਸੇਖਾਨਾ ਤੇ ਚੋਈ ਸਾਹਿਬ, ਦੂਜਾ ਮੈਚ ਹੈ ਭਾਗੀ ਬਾਂਦਰ ਤੇ ਬੋੜਾਵਾਲ, ਤੀਜਾ ਮੈਚ ਹੈ ਸੋਨੀ ਪੀਰਸੁਰ ਤੇ ਬੱਚੂਆਣਾ, ਚੌਥਾ ਮੈਚ ਹੈ ਹਾਕਮ ਵਾਲਾ ਤੇ ਦਿਉਣ, ਪੰਜਵਾਂ ਮੈਚ ਹੈ ਭੰਮੇ ਕਲਾਂ ਤੇ ਮਾਨ ਝੰਡੂ ਕੇ, ਛੇਵਾਂ ਮੈਚ ਹੈ ਫੱਤਾ ਮਾਲੋਕਾ ਤੇ ਚੱਕ ਲਈ ਸ਼ੇਰ, ਅੱਠਵਾਂ ਸੱਤਵਾਂ ਮੈਚ ਆ ਬਾਬਾ ਭੋਲੇ ਦਾ ਸ਼ੇਰੋ ਤੇ ਡੇਰਾ ਨਤਿਆ ਬਾਰੇ ਬਾਲੀ ਤੇ ਬਹਾਦਰਪੁਰ, ਇਹ ਟੀਮਾਂ ਆ ਲੱਪੀ। ਮੈਚ ਸਮਾਪਤ। ਇਹ ਜੋ ਸੂਰਤੀਆਂ ਜਿੱਤ ਗਈ, ਇੱਕ ਵਾਰੀ ਤਾੜੀਆਂ ਮਾਰਨੇ ਜ਼ੋਰਦਾਰ ਮੇਰੇ ਵੀਰੋ। ਚਾਹੇ ਪਿੰਡ ਵਾਲੇ ਤਕੜਾ ਖੇਡਿਆ, ਪਰ ਜਿੱਤ ਸੂਰਤੀਆਂ ਦੀ ਫਾਈਨਲ ਦੇ ਵਿੱਚ ਚਲੀ ਗਈ ਆ। ਹੁਣ ਸੈਕਿੰਡ ਸੈਮੀਫਾਈਨਲ ਕਬੱਡੀ ਪਚਵੰਜਾ ਕਿਲੋ ਭਾਰ ਦਾ ਫੂਲੇ ਦੀ ਟੀਮ, ਫੂਲੇ ਦੀ ਟੀਮ ਤੇ ਮੇਰੇ ਵੀਰੋ ਦੂਜੇ ਪਾਸੇ ਟੀਮ ਜਿਹੜੀ
ਢੈਬੀ ਪਿੰਡ ਦੀ ਖੇਡੂਗੀ। ਕੁਲਵਿੰਦਰ ਬਿੱਲੇ ਦੇ ਪਿੰਡ ਤੋਂ ਮੁੰਡੇ ਚੱਲ ਕੇ ਆਏ ਆ, ਮੁੰਡੇ ਪਿੰਡ ਵਾਲੇ ਆ ਜਾਣਾ ਤੇ ਮੁੰਡੇ ਢੈਬੀ ਦੀ ਟੀਮ ਵੀ ਖੇਡ ਗਰਾਊਂਡ ਦੇ ਵਿੱਚ ਆ ਗਈ ਹੈ। ਦੂਜਾ ਸੈਮੀ ਹੈ, ਅਨੇਕਾਂ ਟੀਮਾਂ ਨੂੰ ਹਰਾਉਂਦੇ ਹੋਏ ਮੁੰਡੇ ਇੱਥੋਂ ਤੱਕ ਪਹੁੰਚੇ ਆ ਵਾਲੇ, ਤੇ ਭਾਵੇਂ ਮੈਚ ਲੂਜ਼ ਸੈਮੀ ਤੱਕ ਗਏ ਪਰ ਤਕੜਾ ਖੇਡਿਆ।
ਹਾਂਜੀ, ਗੁਰਦੀਪ ਸਿੰਘ ਫੌਜੀ ਦਾ ਹੁਣ ਸਨਮਾਨ ਹੋ ਰਿਹਾ ਹੈ ਕਮੇਟੀ ਵੱਲੋਂ। ਸਾਡੇ ਭਰਾ ਜੋ ਦਰਸ਼ਨ ਸਿੰਘ ਦਰਸ਼ਨ ਦੇ ਭਰਾ ਨੇ ਗੁਰਦੀਪ ਸਿੰਘ ਫੌਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਲੱਬ ਪ੍ਰਧਾਨ ਵੱਲੋਂ ਕੀਤਾ ਜਾ ਰਿਹਾ ਹੈ ਜੀ। ਗੁਰਦੀਪ ਸਿੰਘ ਫੌਜੀ। ਹਾਂਜੀ, ਗੁ- ਗੁਰਦੀਪ ਸਿੰਘ ਫੌਜੀ ਦਾ ਜੋ ਸਨਮਾਨ ਹੈਗਾ, ਜੋ ਦਰਸ਼ਨ ਪੱਤਰਕਾਰ ਉਹਨਾਂ ਦੇ ਭਰਾ ਨੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਜੋ ਇਸ ਕਮੇਟੀ ਨੂੰ ਬਣਦਾ ਯੋਗਦਾਨ ਦਿੱਤਾ ਹੈਗਾ। ਧੰਨਵਾਦ ਜੀ।
ਲੈ ਵੀ ਦੂਜਾ ਸੈਮੀ ਆਪਾਂ ਸ਼ੁਰੂ ਕਰਵਾ ਲਈਏ ਤੇ ਉੱਪਰ ਵਾਲੀਆਂ ਟੀਮਾਂ ਦੂਜੇ ਰਾਉਂਡ ਦੀਆਂ ਉਹ ਵੀ ਜ਼ਰੂਰ ਆਪਾਂ ਇੱਕ ਵਾਰੀ ਸੱਦੇ ਲਾ ਦਈਏ ਜੀ।
ਬਾਈ ਦੂਜੇ ਰਾਉਂਡ ਦਾ ਪਹਿਲਾ ਮੈਚ ਆ ਮੈਸਰਖਾਨਾ ਤੇ ਚੋਈ ਸਾਹਿਬ, ਦੋਨੋਂ ਟੀਮਾਂ ਜਲਦੀ ਨਾਲ ਬਿਨਾਂ ਕਿਸੇ ਦੇਰੀ ਤੋਂ ਜਲਦੀ ਨਾਲ ਆ ਜਾਣਗੀਆਂ। ਮੈਸਰਖਾਨਾ ਤੇ ਚੋਈ ਸਾਹਿਬ,
ਇਹ ਦੋਨੇ ਟੀਮਾਂ ਆ ਜਾਣਗੇ। ਸਾਡੇ ਪੁਲਿਸ ਪ੍ਰਸ਼ਾਸਨ ਦਾ, ਸਾਰੇ ਮੁਲਾਜ਼ਮਾਂ ਦਾ ਉਚੇਚੇ ਤੌਰ ਤੇ ਬਹੁਤ ਬਹੁਤ ਸਤਿਕਾਰ ਹੈ, ਜਿਨ੍ਹਾਂ ਨੇ ਐਡੇ ਵੱਡੇ ਮੇਲੇ ਹੈ ਇਹਨਾਂ ਦੇ ਸਿਰ ਤੇ, ਇਹਨਾਂ ਦੀ ਛਤਰ ਛਾਇਆ ਦੇ ਹੇਠ ਹੀ ਉਪਰਾਲੇ ਨੇਪਰੇ ਚੜ੍ਹਦੇ ਹੈ। ਸਾਰੇ ਪੁਲਿਸ ਪ੍ਰਸ਼ਾਸਨ ਦਾ ਉਚੇਚੇ ਤੌਰ ਤੇ ਬਹੁਤ ਬਹੁਤ ਸਤਿਕਾਰ। ਦੂਜਾ ਸੈਮੀ ਭਾਈ ਸ਼ੁਰੂ ਕਰਵਾ ਲਈਏ ਆਪਾਂ ਜਲਦੀ ਦੇ ਨਾਲ।
ਜਿਹੜੀ ਟੀਮ ਕਹਿੰਦੇ ਮੇਰੇ ਵੀਰੋ ਖੇਡਦੀ ਫੂਲੇ ਤੇ ਫੂਲੇ ਦੀ ਟੀਮ ਉਹ ਸੜਕ ਵਾਲੇ ਪਾਸੇ ਆ, ਇੱਧਰ ਕਹਿੰਦੇ ਛੱਪੜ ਵਾਲੀ ਸਾਈਡ ਟੀਮ ਢੈਪੀ ਪਿੰਡ ਦੀ ਚਲੀ ਗਈ ਆ ਮੇਰੇ ਵੀਰੋ। ਪਹਿਲੀ ਰੇਡ ਪਾਉਣ ਦੇ ਲਈ ਇਹਦਾ ਹੀਰ ਕੇ ਪਿੰਡ ਆ ਤੇ ਦੁਨੀਆ ਲਾਲੀ ਲਾਲੀ ਕਹਿੰਦੀ ਆ, ਪਹਿਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਮੇਰੇ ਵੀਰੋ। ਕੱਲ ਗੁਰਪਿਆਰ ਆਪਣੇ ਦਾ ਲਿਖਿਆ ਗੀਤ ਕਹਿੰਦੇ ਮੇਰੇ ਵੀਰੋ ਸੌਂਗ ਜਿਹੜਾ ਸਰਕਲ ਆਉਣਾ ਬਾਈ ਬਰਾੜ ਤੇ ਰਿਤੂ ਜੱਸ ਦੇ ਦੁਆਰਾ ਗਾਇਆ ਗਿਆ। ਸਾਡੇ ਭਰਾ ਕਹਿੰਦੇ ਗੁਰਪਿਆਰ ਆਪਣੇ ਦਾ
ਸੌਂਗ ਕਹਿੰਦੇ ਆਉਣ ਵਾਲਾ ਹੈ, ਸੌਂਗ ਕਹਿੰਦੇ ਆਉਣ ਵਾਲਾ। ਗੁਰਪਾਲ ਅਗਲੇ ਨੂੰ ਬਹੁਤ ਵੱਡੀਆਂ ਮੁਬਾਰਕਬਾਦ ਹੈ। ਜਿਹੜਾ ਮੁੰਡਾ ਰੇਡ ਭੱਜ ਕੇ ਫੇਰ ਨੰਬਰ ਵਾਧਾ ਕਰਕੇ ਗਿਆ। ਹੀਰਕੇ ਪਿੰਡ ਦੇ ਜੰਮੂ ਦੇ ਦੋ ਪੁੱਤ ਖੇਡਦੇ ਆ, ਲਾਲੀ ਅਤੇ ਘੋੜਾ, ਦੋਨੇ ਇਸ ਖੇਡ ਗਰਾਊਂਡਾਂ ਦੇ ਵਿੱਚ ਖੇਡੇ ਆ। ਲਾਲੀ ਨੰਬਰ ਜੋੜ ਗਿਆ, ਕਹਿੰਦੋ ਪੈਂਦੀ ਕਬੱਡੀ ਤੇ ਯਾਰਾ ਮੇਰੇ।
ਲਓ ਕਬੱਡੀ ਪੈ ਗਈ ਮੈਸਰਖਾਨੇ ਦੀ ਟੀਮ, ਹੱਥ ਖੜਾ ਕਰੋ ਜੀ। ਮੈਸਰਖਾਨਾ ਚੋਈ ਸਾਹਿਬ ਦੀ ਟੀਮ ਆ ਗਈ ਹੈ। ਮੈਸਰਖਾਨੇ ਦੀ ਟੀਮ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ। ਪ੍ਰਬੰਧਕ ਕਹਿੰਦੇ ਵੀ ਟੀਮ ਕੱਟ ਦੇਣੀ ਹੈ, ਮੈਸਰਖਾਨੇ ਦੀ ਟੀਮ ਆ ਜਾਏ, ਪਰ ਇਹ ਹੀਰਕੇ ਵਾਲਾ ਕਹਿੰਦੇ ਫਰਿੱਜ ਦਾ ਜੇਤੂ ਇਹ ਰਵੀ ਹੀਰਕੇ ਵਾਲਾ ਤੇ ਕਹਿੰਦੇ ਜੋ ਢੈਪੀ ਵਾਲਾ ਮੇਰੇ ਵੀਰੋ ਲੱਗਦਾ ਜ਼ੋਰ।
ਓਏ ਜੱਫਾ ਕਿਵੇਂ ਲੱਗਿਆ ਹੀਰਕੇ ਵਾਲਿਆਂ ਦਾ? ਹਾਕਮ ਵਾਲੇ ਚੁੱਪ ਜੇ ਖੜੇ।
ਮੈਸਰ ਖਾਨੇ ਦੀ ਟੀਮ ਆ ਜਾਏ, ਮੈਸਰ ਖਾਨੇ ਦੀ।
ਹੈਲੋ ਹੈਲੋ,
ਇਸ ਤੋਂ ਬਾਅਦ ਜੀ ਅਗਲੇ ਕਮੈਂਟਰ ਸਤਨਾਮ ਸਿੰਘ ਭੁੰਦਰ ਤੇ ਸਰਬਜੀਤ ਸਿੰਘ ਦਾਤੇਵਾਸ, ਉਹ ਅਗਲੇ ਮੈਚਾਂ ਦੀ ਕਮੈਂਟਰੀ ਕਰਨਗੇ। ਨੋਟ ਕਰਨਾ, ਸਤਨਾਮ ਸਿੰਘ ਭੁੰਦਰ ਤੇ ਸਰਬਜੀਤ ਸਿੰਘ ਦਾਤੇਵਾਸ।
ਬਾਈ ਜੀ ਅਸੀਂ ਵੀ ਸੱਦੇ ਹੋਏ ਆ ਵੀਰੇ, ਅਸੀਂ ਦੋ ਮੈਚ ਬੋਲੇ ਆ। ਏਦਾਂ ਨਾ ਕਰੋ ਜੀ, ਜਦੋਂ ਮੈਚ ਬੋਲਣ ਲੱਗੇ ਨੇ ਉਦੋਂ ਵਿੱਚ ਆ ਕੇ ਸਾਰੇ ਆ ਜਾਂਦੇ ਆ। ਆਪਣਾ ਉਰੇ ਆ ਯਾਰ।
ਆਓ ਆਓ ਸਾਹਮਣੇ ਇਹ ਹੈ ਲਾਲੀ ਮੇਰੇ ਮਿੱਤਰੋ, ਜੰਮੂ ਦਾ ਪੁੱਤ ਬੱਲੇ ਬੱਲੇ ਕਰਵਾਉਂਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਲੈ ਲਓ, ਮੇਰੀ ਬੇਨਤੀ ਹੈ ਯਾਰ।
ਅਸੀਂ ਕਮੈਂਟਰਾਂ ਨੂੰ ਬੇਨਤੀ ਆ, ਪਹਿਲਾਂ ਤੁਸੀਂ ਸਾਨੂੰ ਫੋਨ ਕਰਦੇ ਹੋ ਸਾਨੂੰ ਕਰੋ, ਸਾਨੂੰ ਸਾਡੀ ਗੱਲ ਵੀ ਨਹੀਂ ਮੰਨਦੇ ਯਾਰ।
ਹੈਲੋ ਹੈਲੋ ਵੀਰੇ, ਵੀਰੇ ਯਾਰ ਇੱਕ ਵੀਰੇ ਇੱਕ ਮਿੰਟ ਯਾਰ,
ਸਾਰਿਆਂ ਨੂੰ ਆਪਾਂ ਨੇ ਸਹਿਯੋਗ ਦਿਓ ਸਾਨੂੰ ਟੀਮ ਯਾਰ।
ਦਰਸ਼ਨ ਦਰਸ਼ਨ ਕੋਈ ਗੱਲ ਨਹੀਂ ਯਾਰ।
ਐਂ
ਬਾਈ ਗੱਲ ਇਹ ਹੈ, ਨਾ ਤਾਂ ਅਸੀਂ ਕਿਸੇ ਨੂੰ ਇਹ ਕਿਹਾ ਵੀ ਸਾਡਾ ਨਾਂ ਬੋਲੋ ਹਨਾ।
ਸਤਨਾਮ ਭੁੰਦੜ ਆਵੇ ਕਿਰਪਾ ਕਰਕੇ, ਸਤਨਾਮ ਭੁੰਦੜ।
ਇੱਕ ਮਿੰਟ ਜੀ, ਇੱਕ ਮਿੰਟ। ਨਾ ਤਾਂ ਅਸੀਂ ਅਸੀਂ ਯਾਰ ਕਿਸੇ ਨੂੰ ਇਹ ਕਿਹਾ ਵੀ ਸਾਡਾ ਨਾਂ ਬੋਲੋ। ਪ੍ਰਬੰਧਕ ਬਹੁਤ ਦੇਰ ਦੇ ਸਾਨੂੰ ਕਹਿ ਰਿਹਾ, ਮੈਂ ਇਹਨਾਂ ਨੂੰ ਇਹੀ ਆਖਿਆ ਵੀ ਯਾਰ ਕੋਈ ਨਹੀਂ, ਛੋਟੇ ਮੁੰਡਿਆਂ ਬੋਲਣ ਨੂੰ ਮੈਚ, ਪਰ ਇੱਥੇ ਮੂੰਹ ਤੇ ਰਾਮ ਰਾਮ ਤੇ ਬਗਲ 'ਚ ਛੁਰੀਆਂ। ਉਹ ਬੇਸ਼ੱਕ ਇਹਨੂੰ ਯਾਰਾਂ ਗੱਲਾਂ ਬਾਤਾਂ ਨਹੀਂ ਹੁੰਦੀਆਂ, ਜੇ ਇੱਜ਼ਤ ਨਾਲ ਆਪਾਂ ਨੂੰ ਬੁਲਾਇਆ ਨਾ ਪ੍ਰਬੰਧਕਾਂ ਨੇ, ਆਪਾਂ ਉਹਨਾਂ ਦੀ ਗੱਲ ਵੀ ਮੰਨਿਆ ਕਰੀਏ। ਨਾ ਤਾਂ ਅਸੀਂ ਕਿਸੇ ਨੂੰ ਇਹ ਕਿਹਾ ਵੀ ਆ ਕੇ ਸਾਨੂੰ ਮੈਚ ਫੜਾ ਦਿਓ ਨਾ। ਤੁਸੀਂ ਵੀ ਸਾਡੇ ਛੋਟੇ ਹੋ ਯਾਰ, ਸਤਿਕਾਰਯੋਗ ਹੋ, ਤੁਹਾਡਾ ਵੀ ਸਤਿਕਾਰ ਹੈ ਵੀਰੇ। ਪਰ ਵੀਰੇ ਆਪਾਂ ਸਾਰੇ ਰਲ ਮਿਲ ਕੇ ਯਾਰ ਇਸ ਤਰ੍ਹਾਂ ਚੰਗੇ ਨਹੀਂ ਲੱਗਦੇ ਆਪਾਂ। ਸਾਡੀ ਬੇਨਤੀ ਹੈ, ਇਸ ਤਰ੍ਹਾਂ ਆਪਾਂ ਚੰਗੇ ਨਹੀਂ ਲੱਗਦੇ ਭਰਾ ਮੇਰਾ, ਇਹ ਸਾਡੀਆਂ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ।
ਹੈਲੋ
ਬਾਈ ਜੀ, ਜਿਹਦੇ ਕੋਲ ਲਿਸਟ ਹੈ, ਕਿਰਪਾ ਕਰਕੇ ਉਹ ਸਾਡੇ ਤੱਕ ਪੁੱਜਦੀ ਕਰ ਦਿਓ ਲਿਸਟ।
ਬਾਈ ਜੀ, ਅਸੀਂ ਸਾਰਿਆਂ ਨੂੰ ਮੌਕਾ ਦਿੰਦੇ ਹਾਂ। ਅਸੀਂ ਇਹ ਨਵੇਂ ਮੁੰਡੇ ਨੇ, ਸਾਡੇ ਏਰੀਏ ਦੇ ਮੁੰਡੇ ਨੇ, ਅਸੀਂ ਕਹਿੰਦੇ ਵੀ ਵਧੀਆ ਕੱਲ੍ਹ ਸਾਰਿਆਂ ਨੇ ਮੌਕਾ ਦਿੱਤਾ, ਅੱਜ ਵੀ ਵਧੀਆ ਵੱਡੇ ਮੈਚਾਂ 'ਚ ਮੌਕਾ ਦਿੱਤਾ, ਪਰ ਜਿਹੜੇ ਸੱਦੇ ਹੋਏ ਕਮੈਂਟਰ ਨੇ ਉਹਨਾਂ ਦਾ ਵੀ ਜ਼ਰੂਰੀ ਹੈ, ਕਿਉਂਕਿ ਜਿਹੜੇ ਬਾਹਰੋਂ ਸੱਦੇ ਨੇ ਸਾਡੇ ਮੈਚਾਂ ਦਾ ਸਵਾਦ ਨਾ ਖਰਾਬ ਕਰੋ। ਠੀਕ ਹੈ ਸਰ, ਜਿਹੜਾ ਤੁਹਾਡਾ ਆਪਦਾ। ਓਕੇ ਭਰਾ, ਓਕੇ।
ਕੋਈ ਗੱਲ ਨਹੀਂ, ਕੋਈ ਨਵੇਂ ਬਣਾਇਆ, ਦੋ ਮੈਚ ਬੋਲੋ ਯਾਰ, ਓਪਨ ਵਾਲੇ ਬੋਲੋ।
ਕੋਈ ਗੱਲ ਨਹੀਂ ਯਾਰ, ਤੁਸੀਂ ਆਪਣੇ ਛੋਟੇ ਵੀਰੋ, ਕੋਈ ਚੱਕਰ ਨਹੀਂ। ਮੱਖਣ ਬੋਲੋ ਯਾਰ, ਕੋਈ ਚੱਕਰ ਨਹੀਂ। ਤੁਹਾਡਾ ਯਾਰ ਪ੍ਰਬੰਧਕ ਸਤਿਕਾਰ ਕਰਨ, ਆਪਾਂ ਸਤਿਕਾਰ ਕਰਾਉਣਾ ਸਿੱਖੀਏ, ਠੀਕ ਹੈ? ਤੁਸੀਂ ਬਹੁਤ ਲੰਮੇ ਪਏ, ਗੁੱਸਾ ਨਹੀਂ ਨਾ ਕਰੀਦਾ ਭਰਾ ਮੇਰਾ। ਅਸੀਂ ਵੀ ਯਾਰ ਇੱਥੇ ਹੀ ਗਿਆ, ਕੋਈ ਚੱਕਰ ਨਹੀਂ ਲੱਗੋ, ਬੇਸ਼ੱਕ ਦਸ ਮਿੰਟ ਬੋਲਦਾ ਕੋਈ ਪਰਵਾਹ।
ਬਾਈ ਅਗਲੀ ਟੀਮਾਂ ਮੈਸਰ ਖਾਨੇ ਦੀ ਜਲਦੀ ਨਾਲ ਆਇਆ। ਮੈਚ ਕਿਹਨੂੰ ਕਿਹਨੂੰ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ। ਇਹ ਕਬੱਡੀ ਪੈ ਗਈ ਆ, ਲੈ ਵੀ ਮੁੰਡਾ ਹੱਕ ਮਾਰੀਆ, ਹੁਣ ਕੌਣ ਲੱਤੀ ਲੱਗਦਾ? ਲੈ ਵੀ ਫੂਲਿਆ, ਲੈ ਵੀ ਹੀਰ ਵਾਲਾ, ਇਹ ਆ ਰਵੀ ਫਰੇਜਾ ਵਾਲੇ ਤੂੰ ਕਰਦਾ ਕਮਾਲ, ਬੱਲੇ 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 ਬੱਲੇ। ਏ
ਓਏ ਕਹਿਰ ਕਰ ਗਿਆ ਮੁੰਡਾ, ਕਹਿਰ ਕਰ ਗਿਆ ਮੁੰਡਾ, ਕਹਿਰ ਕਰ ਗਿਆ। ਇਹ ਆ ਰਵੀ ਕਹਿੰਦੇ ਝਾਫੇ ਦਾ ਵੀਰ ਆ, ਮੁੰਡਾ ਕਹਿੰਦੇ ਕਮਾਲ ਕਰ ਗਿਆ ਕਿ ਬਹੁਤੇ ਨਾ ਸੀ ਨਾਮੀ ਬਾਮੀ, ਬਹੁਤਾ ਪੈਸਾ ਵਟਿਆ ਨਹੀਂ, ਸ਼ੁਕਰ ਖੁਦਾ ਦਾ ਸਾਨੂੰ ਮਾਲਕ ਨੇ ਨੰਗ ਨੀਤਾਂ ਵਿੱਚ ਰੱਖਿਆ ਨਹੀਂ। ਜੇਬਾਂ ਪਾਸੋਂ ਬੇਸ਼ੱਕ ਖਾਲੀ, ਸੋਚੀ ਲੱਖ ਕਰੋੜੀਆਂ, ਤੂੰ ਜਿੱਦਾਂ ਦਾ ਸਮਝੇ ਸਾਨੂੰ।
ਕੀ ਅਸੀਂ ਉਦਾਂ ਦੇ ਥੋੜੀਆਂ, ਤੂੰ ਜਿੱਦਾਂ ਸਮਝੇ ਸਾਨੂੰ, ਅਸੀਂ ਉਦਾਂ ਦੇ ਥੋੜੀਆਂ। ਇਹ ਜੰਮੂ ਦਾ ਪੁੱਤ ਮੇਰੇ ਵੀਰੋ, ਦੁਨੀਆ ਲਾਲੀ ਲਾਲੀ ਕਹਿੰਦੀ ਆ, ਹੁਣ ਤਿੰਨ ਆਪੀ ਖੜੇ ਆ ਤਿਆਰ ਬਰ ਤਿਆਰ ਆ। ਇੱਕ ਪਾਸੇ ਕਾਲੂਆ ਡਸਕੇ ਵਾਲਾ, ਦੂਜੇ ਪਾਸੇ ਇਹ ਮੀਣੇ ਜਿੱਦੇ ਪਾਉਂਦਾ ਭਾਣੀਆਂ ਮੇਰੇ ਵੀਰੋ। ਠਾ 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 ਹੋ ਗਿਆ। ਪਿਆਰ ਦੇ ਨਾਲ, ਥੋੜਾ ਪਿਆਰ ਦੇ ਨਾਲ,
ਔਰ ਪਿਆਰ ਦੇ ਨਾਲ ਠਾ ਠਾ ਠਾ, ਕੋਈ ਗੱਲ ਨਹੀਂ ਕਾਲੂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਬਾਕੀ ਜਾਂਦਾ,
ਕੋਈ ਗੱਲ ਨਹੀਂ, ਕੋਈ ਨਾ, ਥੋੜਾ ਪਿਆਰ ਦੇ ਨਾਲ ਵੀਰਾਂ ਬਣ ਕੇ ਪਿਆਰ ਦੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਲਹਾਲ ਕੋਈ ਨਹੀਂ, ਮੁੰਡੇ ਸਿਆਣੇ। ਓਏ ਤੁਸੀਂ ਇੱਧਰਲੇ ਪਾਸੇ ਆ ਜਾਓ,
ਮੈਸਰ ਖਾਨੇ ਦੀ ਟੀਮ ਹੱਥ ਖੜਾ ਕਰੋ ਜੀ, ਮੈਸਰ ਖਾਨਾ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ, ਦੋਨੋਂ ਟੀਮਾਂ ਰੇਡਰ ਚੈੱਕ ਕਰ ਲਓ। ਆ ਜਾ ਲਾਲੀ, ਉਹ ਆ ਕੇ ਮਾਰਿਓ, ਮੈਚ ਕਿਵੇਂ ਲੱਗ ਰਿਹਾ? ਇੱਕ ਵਾਰੀ ਤਾੜੀਆਂ।
ਓ ਮੈਚ ਗਰਮ ਹੋ ਗਿਆ, ਮੈਚ ਗਰਮ ਹੋ ਗਿਆ, ਮੈਚ ਕਹਿੰਦੇ ਥਾਪੜੋ ਥਾਪੜੀ ਵਾਲਾ ਹੋ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਆਓ ਕਹਿੰਦੇ ਢੈਪੀ ਵਾਲਾ ਅਜੂ ਅੱਗੇ ਵੱਲ ਨੂੰ ਵਾਧਾ ਜਾ ਰਿਹਾ, ਟਾਂਗੇ ਵਾਲੇ ਨੂੰ ਖਿੱਚਣਾ ਜਾਂ ਕਹਿੰਦੇ ਫੂਲੇ ਨੂੰ ਜਾਂ ਕਹਿੰਦੇ ਰਵੀ ਨੂੰ ਕੰਡਾ ਕੱਢਣਾ ਪੈਣਾ। ਇਹ ਫੂਲਾ ਫੂਲਾ,
ਲਓ ਫੂਲਾ ਫੂਲਾ ਫੂਲਾ, ਇਹ ਹੱਕ ਬਣ ਗਿਆ, ਜੇ ਜੱਫਾ ਲੱਗਿਆ ਹੋਊ ਕਮਾਲ। ਇਹ ਡੋਗਰ ਦਾ ਝੰਡਾ ਮੇਰੇ ਵੀਰੋ, ਇਹ ਕੁਲਵਿੰਦਰ ਬਿੱਲੇ ਦੇ ਪਿੰਡ ਦਾ ਮੁੰਡਾ ਭੱਜ ਗਿਆ। ਓਏ ਕੌਣ ਆ ਗਿਆ?
ਆਓ ਕਹਿੰਦੇ ਕੌਣ ਆ ਗਿਆ? ਇਹ ਆ ਜੰਮੂ ਦਾ ਪੁੱਤ, ਘੋੜੇ ਦਾ ਵੀਰ ਆ। ਕਹਿੰਦੇ ਲਾਲੀ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਾਧਾ ਜਾ ਰਿਹਾ ਹੈ। ਓਪਨ ਵਾਲੀਆਂ ਟੀਮਾਂ ਆ ਜਾਓ ਤੇ ਓਪਨ ਦੇ ਵਿੱਚ ਸਾਡੇ ਦੋਨੇ ਸੀਨੀਅਰ ਬੁਲਾਰੇ, ਸਾਡੇ ਜ਼ਿੰਦਗੀ ਦੇ ਵੱਡੇ ਵੀਰ ਆ ਸਰਬਜੀਤ ਦਾਤੇਬਾਸ ਤੇ ਸਾਡਾ ਡਾਕਟਰ ਸਤਨਾਮ ਭੂੰਦੜ।
ਸਤਨਾਮ ਭੁੰਦੜ, ਸਤਨਾਮ ਭੁੰਦੜ ਜੀ ਤੇ ਨਾਲ ਸਾਡੇ ਸਾਰੀ ਦਾਤੇ ਬਾਸ, ਇਹ ਦੋਨੋਂ ਬੁਲਾਰੇ ਆ ਜਾਣ। ਮੈਂ ਦੂਸਰੇ ਦਾ ਪਟਾਕੇ ਪੈਂਦੇ ਆ, ਉਹੀ ਆ, ਆ ਉਹੀ ਆ, ਉਹ ਮੁੰਡੇ ਦਾ ਵੱਡਾ
ਇੱਥੇ
ਜਿੱਤ ਗਈ ਹਾਕੇ ਵਾਲਾ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਤੇ ਫਾਈਨਲ ਹੋਊਗਾ ਸੂਰਤੀਆਂ ਦੇ ਨਾਲ।
ਆਓ ਜੀ ਸਾਡੇ ਸਾਰੀ ਦਾਤੇ ਬਾਸ ਤੇ ਡਾਕਟਰ ਸਤਨਾਮ ਭੁੰਦੜ ਜੀ। ਇੰਨਾ ਕੁ ਕੰਮ ਸੀ ਬਈ ਦੋ ਕੁ ਮੈਚਾਂ ਦਾ। ਅੱਜ ਹੁਣ ਸਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਆਓ ਜੀ।
ਕੋਈ ਗੱਲ ਨਹੀਂ ਯਾਰ, ਆਪਾਂ ਸਾਰੇ ਭਰਾ। ਹਾਂਜੀ, ਵੀਰੇ ਹਾਕਮ ਦੀ ਟੀਮ ਦਾ ਜਿਹੜਾ ਹੈ ਪੰਤਾਲੀ ਤੇ ਪਚਵੰਜਾ ਕਿਲੋ ਕਬੱਡੀ ਵਾਲੇ ਮੁੰਡਿਆਂ ਦਾ ਜਿਹੜਾ ਸਨਮਾਨ ਉਹ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾਊ। ਸ਼ਗਨ ਥੋੜੀ ਰਿਪੀਟ ਦੇ ਸਾਊਂਡ ਤੋਂ ਭਰਾ ਮੇਰਾ, ਸ਼ਗਨ ਦੀ ਸਾਊਂਡ ਹੈ। ਮੈਚ ਜਿਹੜਾ ਮੈਸਰ ਖਾਨਾ ਲਿਸਟ ਕਿਹਦੇ ਕੋਲ ਹੈ ਜੀ? ਲਿਸਟ ਆਹ ਸਕੈਜੂਅਲ ਟੀਮਾਂ ਦਾ ਜਿਹੜਾ ਸਾਡੇ ਤੱਕ ਪੁੱਜਦਾ ਕਰ ਦਿਓ ਜੀ। ਆਹ ਇਹਦੀ ਆਵਾਜ਼ ਥੋੜੀ ਥੋੜੀ ਹੋਰ ਰਿਪੀਟ ਦੇ ਦੀ ਨਾਲ ਸਾਊਂਡ ਨੂੰ। ਹਾਂ, ਪ੍ਰਗਟ ਦਾ ਜ਼ਰੂਰ ਬੋਲਾਂਗੇ ਵੀਰੇ, ਮਾੜਾ ਜਿਹਾ ਇੱਕ ਵਾਰੀ ਮੈਂ ਗੱਡੀ ਵੀ ਤੇ ਜਾਣ ਦੀ ਸੈਕਿੰਡ ਰਾਉਂਡ ਆ ਭਰਾ ਮੇਰਾ, ਥੋੜਾ ਸਮਾਂ ਦਿਓ ਭਰਾ ਮੇਰਾ, ਤੁਹਾਡੇ ਬਾਰੇ ਵੀ ਜ਼ਰੂਰ ਆਪਾਂ ਜ਼ਿਕਰ ਕਰਾਂਗੇ। ਬਾਈ ਜੀ ਲਿਸਟ ਕਿਹਦੇ ਕੋਲ ਹੈ? ਲਿਸਟ ਮੱਖਣ ਤੁਹਾਡੇ ਕੋਲ ਲਿਸਟ ਹੈ ਯਾਰ, ਵੀਰ ਬਣ ਕੇ ਸਾਡੇ ਤੱਕ ਪੁੱਜਦੀ ਕਰ ਦਿਓ।
ਹੈਲੋ, ਬਹੁਤ ਤਕੜੇ ਮੈਚ ਮੇਰੇ ਪੰਜਾਬੀ ਵੀਰ ਜਿਹੜੇ ਖੇਡੇ ਜਾ ਰਹੇ ਆ। ਮੇਰੀ ਬੇਨਤੀ ਆ ਵੀ ਕਿਰਪਾ ਕਰਕੇ ਟੀਮਾਂ ਜਿਹੜੀਆਂ ਉਹ ਜ਼ਰੂਰ ਸਾਥ ਦੇਣ।
ਹੈਲੋ ਹੈਲੋ, ਜਿਹਦਾ ਕਬੱਡੀ ਓਪਨ ਸੈਕੰਡ ਰਾਉਂਡ ਦਾ ਜਿਹਦੇ ਕੋਲ ਸ਼ਡਿਊਲ ਹੈਗਾ ਵੀਰੇ, ਟਾਈਆਂ ਦਾ ਪ੍ਰੋਗਰਾਮ ਹੈਗਾ ਨਾ, ਉਹ ਜ਼ਰੂਰ ਆਪਣੇ ਦਾਤੇਵਾਲ ਸਰਬਜੀਤ ਦਾਤੇਵਾਲ ਜੀ ਪਹੁੰਚਦਾ ਕਰਨ।
ਹੈਲੋ, ਬਹੁਤ ਬਹੁਤ ਸਤਿਕਾਰ ਆ ਮੇਰਾ ਵੀਰ ਜੈਂਬੋ ਬਰਾਦਰਾਂ ਦਾ ਹੱਕ ਬਣਦਾ ਬਾਈ।
ਬਿੰਦੂ ਜੀ ਇਹਨਾਂ ਤੋਂ।
ਪਹਿਲੇ ਰਾਉਂਡ ਦੇ ਦੋ ਚਾਰ ਉੱਪਰ ਦੇ ਮੈਚ ਬੋਲਨੇ ਕਰਨ, ਹੌਲੀ ਹੌਲੀ ਗੱਡੀ ਦਾ ਵੀ ਡੋਕਰਾ ਲਾਈਨ ਤੇ ਚੜ ਜਾਣੀ ਹੈ। ਵਾਹਿਗੁਰੂ ਕਿਰਪਾ ਕਰੇ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ।
ਮੈਚ ਉਸ ਵੇਲੇ ਕਹਿੰਦੇ ਮੈਸਰ ਖਾਨੇ ਦਾ ਲੈ ਵੀ ਭੋਗਣ ਵਾਲਾ ਦੱਸੇ ਵੀ ਦੂਸਰੀ ਸਾਈਡ ਕਿਹੜੀ ਟੀਮ ਹੈ। ਚੋਟੀ ਦੀ ਟੱਕਰ ਇਸ ਵੇਲੇ ਸ਼ੁਰੂ ਹੋ ਜਾ ਰਹੀ ਹੈ ਔਰ ਪੱਚੀ ਤੇ ਛੱਬੀ ਜਿਹੜੀ ਫਰਵਰੀ ਆ ਬੋਹਾ ਦੇ ਗਾਗਰਪੱਤੀ ਬੋਹਾ ਦੇ ਖੇਡ ਮੇਲੇ ਦੀ, ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ ਪੱਤਰ ਇਕਹੱਤਰ ਇਕਵੰਜਾ ਪ੍ਰਾਈਜ਼ ਹੋਣਗੇ ਬੈਸਟਾਂ ਲਈ ਸੋਨੇ ਦੇ ਕੈਂਠੇ। ਔਰ ਸਾਡੇ ਵੀਰ ਛੋਟੇ ਭਰਾ ਕਹਿੰਦੇ ਲੋਕਲ ਕਬੱਡੀ ਖਿਡਾਰੀ ਨੂੰ ਸੰਬੰਧਿਤ ਗੱਡੀ ਦਾ ਬਹੁਤ ਵੱਡੇ ਮਾਣ ਸਤਿਕਾਰ ਜਿਹੜੇ ਉਸ ਮੇਲੇ ਦੇ ਉੱਪਰ ਕੀਤੇ ਜਾਣਗੇ ਮੇਰੇ ਮਿੱਤਰੋ। ਔਰ ਮਾਧੋ ਬਾਈ ਬੇ ਬੇਅੰਤ ਹੋਰਾਂ ਵੱਲੋਂ ਖੁੱਲੇ ਸੱਦੇ ਪੱਤਰ ਲਾਜੀ ਭੋਗਲ ਵਾਲਾ ਚੱਕ ਮੈਂ ਤੇ ਕਰ ਚਰਚਾ ਪੈਂਦੀ ਇਸ ਕਬੱਡੀ ਦੇ ਉੱਪਰ।
ਜਿਹੜੀ ਮੈਸਰਖਾਨੇ ਦੀ ਟੀਮ ਉਹ ਖੇਡਦੀ ਹੈ ਖੇਤਾਂ ਵਾਲੇ ਪਾਸੇ, ਔਰ ਜਿਹੜੀ ਚੋਈ ਸਾਹਿਬ ਦੀ ਟੀਮ ਖੇਡਦੀ ਹੈ, ਇਹ ਕਹਿੰਦੇ ਮੁੰਡੇ ਚੰਡੀਗੜ੍ਹ ਦੇ ਲਾਗੇ ਚੱਲ ਕੇ ਆਏ, ਛੱਪੜ ਵਾਲੇ ਪਾਸੇ ਜਿਹੜੇ ਖੇਡ ਰਹੇ ਮੇਰੇ ਵੀਰੋ। ਲਓ ਪਹਿਲੀ ਰੇਡ ਪਾਉਣ ਲਈ ਕਹਿੰਦੇ ਬਾਗੜੀ ਹਿੱਸੇ ਦੇ ਮੱਲੜੀ ਪਿੰਡ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦ ਜਿਹੜਾ ਕੀਤਾ ਜਾ ਰਿਹਾ ਹੈ। ਅੱਜ ਵੱਡਾ ਇਕੱਠ ਆ ਪੰਜਾਬੀ ਵੀਰੋ, ਔਰ ਦੁਨੀਆ ਦੇ ਕਹਿੰਦੇ ਚੋਟੀ ਦੇ ਮੁੰਡਿਆਂ ਦੇ ਮੇਲਾ ਖੇਡਿਆ ਜਾ ਰਿਹਾ, ਜਿਹੜੇ ਖਿਡਾਰੀਆਂ ਦੇ ਨਾਮ ਦੁਨੀਆ ਦੇ ਵੱਡੇ ਮੱਲਾਂ ਦੇ ਵਿੱਚ ਆਉਂਦੇ ਆ। ਅਗਲੇ ਮੈਚ ਦੀਆਂ ਟੀਮਾਂ ਜ਼ਰੂਰ ਜਿਹੜੀਆਂ ਗਰਾਊਂਡ ਦੇ ਲਾਗੇ ਆਣ। ਲਓ ਸਾਹਮਣੇ ਪੈਂਦੀ ਰੇਡ ਤੇ ਸਰਬਜੀਤ ਕਾਸਮ ਚਲਾ ਜਾਂਦਾ।
ਭਾਈ ਲਿਸਟ ਸਾਡੇ ਤੱਕ ਪੁੱਜਦੀ ਕਰ ਦਿਓ ਭਰਾ ਮੇਰਾ। ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਵੀ ਲਿਸਟ ਜਿਹੜੀ ਸਕੈਜੂਅਲ ਟੀਮਾਂ ਨੂੰ ਸਾਡੇ ਤੱਕ ਪੁੱਜਦਾ ਕਰ ਦਿਓ। ਦੋ ਸਰਦਾਰ ਗੱਭਰੂ ਇਸ ਵੇਲੇ ਆਓ ਸਾਹਮਣੇ ਹੰਝਾਂ ਦੇ ਦਰਮਿਆਨ ਟੱਕਰ ਤੇ ਗੱਭਰੂ ਨੇ ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਮਿੱਤਰੋ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਬਾਈ ਜੀ ਲਿਸਟ ਪੁੱਜਦੀ ਕਰ ਦਿਓ।
ਪਲੀਜ਼ ਗਰਾਊਂਡ ਵਿਹਲੀ ਹੋ ਜਾਓ, ਸਾਡੇ ਤੱਕ ਲਿਸਟ ਪੂਰੀ ਕਰ ਦਿਓ। ਸਾਨੂੰ ਪਤਾ ਨਹੀਂ ਵੀ ਅਗਲਾ ਮੈਚ ਕਿਹੜੀਆਂ ਟੀਮਾਂ ਦਾ, ਸਾਡੇ ਤੱਕ ਸਕੇਜੂਅਲ ਟੀਮਾਂ ਦਾ ਜਿਹੜਾ ਉਹ ਜ਼ਰੂਰ ਪੁੱਜਦਾ ਕਰ ਦਿਓ। ਇਧਰ ਪੱਟਾਂ ਦੇ ਥਾਪੀਆਂ ਲੱਗ ਰਹੀਆਂ ਮੇਰੇ ਪੰਜਾਬੀ ਵੀਰੋ। ਚੋਟੀ ਦੀ ਰੇਡ ਹੈ, ਚੋਟੀ ਦੇ ਚਾਰ ਮੱਲ ਇਸ ਵੇਲੇ ਕਹਿੰਦੇ ਰੂਸੀ ਟੈਂਕਾਂ ਵਰਗੇ ਇਸ ਵੇਲੇ ਤਿਆਰ ਬਰ ਤਿਆਰ ਹੈ। ਮੁੰਡਾ ਸਰਦਾਰ ਗੱਭਰੂ ਲਾ ਜੱਫਾ ਕਹਿੰਦੇ ਧੰਨ ਧੰਨ ਕਰਵਾ ਗਿਆ, ਧੰਨ ਧੰਨ ਕਰਵਾ ਗਿਆ।
ਇਹ ਕਨੇ ਇਹ ਕਹਿੰਦੇ ਕੈਨੇਡਾ ਵੀ ਤਕੜਾ ਖੇਡ ਹੈ, ਇਹਨੂੰ ਖਾੜਕੂ ਵੀ ਆਖ ਦਿੰਦੇ ਆ। ਇਹ ਚੋਈ ਸਾਹਿਬ ਵਾਲਾ ਇਸ ਵੇਲੇ ਕਹਿੰਦੇ ਮੋਹਾਲੀ ਵਾਲਾ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੋਇਆ ਹੈ। ਪੀਤੂ ਅਗਲੀ ਰੇਡ ਪਾਉਣ ਲਈ ਵਾਧਾ ਹੋਇਆ ਇਸ ਵੇਲੇ ਸਿੱਖੀ ਸਰੂਪ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਕਹਿੰਦੇ ਸਿੱਖੀ ਸਰੂਪ ਦੇ ਵਿੱਚ ਚੋਈ ਸਾਹਿਬ ਦੀ ਟੀਮ ਦੇ ਲਈ ਖੇਡ ਰਿਹਾ ਹੈ ਕਿ ਯੋਧੇ ਰਣ ਵਿੱਚ ਜੂਝਦੇ ਤੇ ਵਾਹੁੰਦੇ ਤਲਵਾਰਾਂ, ਉਸ ਡਾਡੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਫਿਰ ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ।
ਕਰਤਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਇਸ ਵੇਲੇ ਪਈ ਕਬੱਡੀ ਦੇ ਉੱਪਰ, ਕਬੱਡੀ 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 ਬਾਈ ਦੇ ਪੰਪ ਲਗਾ ਯਾਰ, ਧੰਨ ਧੰਨ ਕਰਵਾ ਗਿਆ ਗੱਭਰੂ। ਆਹ ਨੰਬਰ ਨੂੰ ਜ਼ੋਰਦਾਰ ਤਾੜੀਆਂ ਮਾਰ ਦਿਓ। ਮੁੰਡੇ ਦੇ ਸਿਰੇ ਦਾ ਜੱਫਾ ਲਾ ਕੇ ਮੈਸਰ ਖਾਨੇ ਵਾਲੇ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪ੍ਰਧਾਨ ਸਾਡੇ ਹੈਪੀ ਥਿੰਦ ਦਾ, ਖਜ਼ਾਨਚੀ ਸਾਡਾ ਸ਼ਮਿੰਦਰ ਥਿੰਦ ਤੇ ਨਾਲ ਸਾਡਾ ਸਕੱਤਰ ਗੁਰਲਾਲ ਮੈਂਬਰ ਤੇ ਸਾਰੇ ਸਰਪੰਚ ਬਾਈ ਸੁਖਵਿੰਦਰ ਸਿੰਘ ਸਿੱਧੂ ਕਮਾਲ ਪੰਚ ਤੇ ਗੁਰਤੇਜ ਪੰਚ ਹੋਣਾ ਦਾ ਤਰਸੇਮ ਸਿੰਘ ਚਹਿਲ ਪੰਚ, ਟਹਿਲ ਪੰਚ, ਦਰਸ਼ਨ ਦਰਸ਼ੀ ਪੰਚ ਤੇ ਗੁਰਦੀਪ ਦੀਪਾ ਤੇ ਨਾਲ ਸਾਡਾ ਜਸਪਾਲ ਬਾਈ ਹੈ ਤੇ ਨਾਲ ਸਾਡਾ ਬਲਵਿੰਦਰ ਤੇ ਭੈਣ ਸਾਡੀ ਕਰਨਜੀਤ ਕੌਰ ਪੰਚ, ਜਿਹੜੇ ਕਿ ਗ੍ਰਾਮ ਪੰਚਾਇਤ ਦੇ ਵਿੱਚ ਬਹੁਤ ਵੱਡੇ ਰੋਲ ਅਦਾ ਕਰਦੇ ਆ। ਬਾਈ ਭੋਦਰ ਵਾਲਾ ਪੈਂਦੀ ਕਬੱਡੀ ਦੇ ਕਰੀ ਚਰਚਾ।
ਬੇਨਤੀ ਹੈ ਜੀ, ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਰਹਿਣ,
ਭਾਗੀਵਾਲ ਤੇ ਬੋਰਾਵਾਲ ਜੀ।
ਭਾਗੀ ਮੰਦਰ ਤੇ ਬੋਰਾ ਵਾਲਾ ਦੇ ਮੁੰਡੇ ਗਰਾਊਂਡ ਦੇ ਲਾਗੇ ਆ ਰਹਿਣ। ਉਧਰ ਵੱਡਾ ਧੰਨਵਾਦ ਆ ਬਿੱਟੂ ਸਿੰਘ ਸਾਡਾ ਵੀਰ ਪ੍ਰਧਾਨ, ਉਹ ਵੀ ਵਿਸ਼ੇਸ਼ ਤੌਰ ਤੇ ਆਇਆ। ਲੈ ਵੀ ਬਿੱਟੂ ਬਾਈ ਬਹੁਤ ਸਤਿਕਾਰ ਹੈ, ਜਿਉਂਦੇ ਕੇ ਜਿਉਂਦਾ ਵਸਦਾ ਹੈ, ਇਹਨਾਂ ਬੋਲਾਂ ਦਾ ਬਹੁਤ ਸੋਹਣਾ ਪਿਆਰ ਬੋਲਾ ਕੀਤਾ। ਪਰ ਆ ਕਹਿੰਦੇ ਲੱਖੂ ਤੇ ਦੂਜੇ ਪਾਸੇ ਮਾਣਾ, ਇਹ ਕਹਿੰਦੇ ਮੈਸਰ ਖਾਨੇ ਵਾਲਾ ਮੇਰੇ ਪੰਜਾਬੀ ਵੀਰੋ, ਜਿਹੜੇ ਬਠਿੰਡੇ ਦਾ ਪਿੰਡ ਹੈ, ਇਹ ਕਹਿੰਦੇ ਮੇਲੇ ਵਾਲੇ ਪਿੰਡ ਤੋਂ ਚੱਲ ਕੇ ਆਇਆ ਕਿ ਚੱਲ ਨੀ ਦਲੀਪੋਂ ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ।
ਆਹ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ। ਇਧਰ ਨੰਬਰ ਕਹਿੰਦੇ ਹਰਿਆਣੇ ਵਾਲਾ ਜੋੜ ਗਿਆ ਆਪਣੀ ਟੀਮ ਦੇ ਹਿੱਸੇ, ਇੱਕ ਚੋਟੀ ਦਾ ਨੰਬਰ ਕਹਿੰਦੇ ਜੋੜ ਗਿਆ ਮੇਰੇ ਮਿੱਤਰੋ। ਖੇਡਦਾ ਕਬੱਡੀ ਮੁੰਡਾ ਪੁੱਤ ਪਹਿਲਵਾਨ ਦਾ, ਆਹ ਗੱਭਰੂ ਦਾ ਨਾਮ ਹੁਣ ਬੱਚਾ ਬੱਚਾ ਜਾਣਦਾ, ਜਿਹਦਾ ਹਾਕਮ ਵਾਲਾ ਪਿੰਡ ਭੰਨੇ ਰੇਡਰਾਂ ਦੀ ਹਿੰਡ, ਗੱਲਾਂ ਦੱਸੋ ਸੱਚੀਆਂ ਸੁਣਾਈ ਜਾਂਦਾ ਏ।
ਗੱਲਾਂ ਸੱਚੀਆਂ, ਜੱਗੂ ਸਿਰੇ ਦੇ ਰੇਡਰਾਂ ਨੂੰ ਢਾਈ ਜਾਂਦਾ ਹੈ, ਜੱਗੂ ਟੌਪ ਦੇ ਰੇਡਰਾਂ ਨੂੰ ਢਾਈ ਜਾਂਦਾ ਹੈ। ਇਹ ਗੱਲਾਂ ਉਸ ਮੈਚ ਦੇ ਵਿੱਚ ਹੋਈਆਂ, ਪਰ ਕਹਿੰਦੇ ਪੀਤਾ ਇਸ ਵੇਲੇ ਸਿੰਘ ਦੇ ਕਿੰਗ ਮੇਰੇ ਪੰਜਾਬੀ ਵੀਰੋ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ, ਮੈਂ ਜੋ ਬਾਹਰਲੇ ਪਾਸੇ ਵਾਲੀਆਂ ਪੰਜਾਬੀ ਹਾਂਜੀ
ਬਾਈ ਬਣ ਕੇ ਮੈਚ ਪਲੇ ਕਰ ਦੋ ਭਰਾ ਮੇਰਾ, ਮੈਚ ਪਲੇ ਕਰ ਦੋ, ਮੈਚ ਪਲੇ ਮੈਚ ਪਲੇ ਕਰ ਦੋ ਭਰਾ ਮੇਰਾ, ਮੈਚ ਪਲੇ ਕਰ ਦੋ, ਮੈਚ ਪਲੇ ਕਰ ਦੋ।
ਹਾਂਜੀ।
ਚੋਟੀ ਦਾ ਮੇਲਾ ਮੇਰੇ ਮਿੱਤਰੋ, ਚੋਟੀ ਦੇ ਰੈਫਰੀ, ਚੋਟੀ ਦੇ ਪਲੇਅਰ ਅੱਜ ਹਾਕਮ ਵਾਲੇ ਪਿੰਡ ਦੇ ਵਿੱਚ ਕਹਿੰਦੇ ਪੁੱਜੇ ਹੋਏ ਆਪੋ ਆਪਣੀ ਖੇਡ ਦਾ ਪ੍ਰਦਰਸ਼ਨ ਕਰਨ ਦੇ ਲਈ। ਸਾਰੇ ਕਲੱਬ ਨੂੰ ਲੱਖ ਲੱਖ ਮੁਬਾਰਕਬਾਦ ਹੈ। ਲਾਡੀ ਭੁੰਦੜ ਵਾਲਾ ਪੈਂਦੀ ਕਬੱਡੀ ਦਾ ਕਰੀ ਚਰਚਾ।
ਦੂਜੇ ਰਾਉਂਡ ਵਿੱਚ ਜਿਹੜੇ ਮੈਚ ਖੇਡੇ ਜਾਣੇ ਭਾਗੀ ਬਾਂਦਰ ਤੇ ਬੋੜਾਵਾਲ, ਇਹ ਟੀਮਾਂ ਗਰਾਊਂਡ ਦੇ ਲਾਗੇ ਆ ਜਾਓ। ਪੁਲਸੀ ਇਸ ਵੇਲੇ ਖੇਡ ਮੈਦਾਨ ਵਿੱਚ ਰੇਡ ਪਾਉਣ ਦੇ ਲਈ ਵਾਧਾ ਹੋਇਆ ਕਿ ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਜਾਣਾ ਵੇ। ਇਹ ਕਹਿੰਦੇ ਪੁਲਿਸ ਵਾਲਾ ਇਸ ਵੇਲੇ ਰੇਡ ਪਾ ਰਿਹਾ, ਪਰ ਦੂਜੇ ਪਾਸੇ ਆਓ ਚੰਡੀਗੜ੍ਹੀਆ ਬਾਵੇ ਨੌਜਵਾਨਾ ਇਸ ਵੇਲੇ ਤਕੜਾ ਨੰਬਰ ਦੇਖਦੇ ਵੀ ਪੁਲਸੀਏ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਉਧਰ ਪ੍ਰਬੰਧਕਾਂ ਵੱਲੋਂ ਇੱਕ ਬੇਨਤੀ ਹੈ ਭਰਾ ਬਣ ਕੇ ਸਾਰੀਆਂ ਟੀਮਾਂ ਦੇ ਚਰਨਾਂ ਦੇ ਵਿੱਚ ਤੁਸੀਂ ਬੜੇ ਸਤਿਕਾਰਯੋਗ ਹੋ। ਪ੍ਰਬੰਧਕ ਕਹਿੰਦੇ ਵੀ ਨਾ ਤੇ ਅਸੀਂ ਕਿਸੇ ਦੀ ਐਂਟਰੀ ਵਾਪਸ ਕਰਦੇ ਹੈ ਔਰ ਨਾ ਕੋਈ ਅਸੀਂ ਕਿਰਾਇਆ ਰੱਖਿਆ ਹੋਇਆ। ਪ੍ਰਬੰਧਕ ਕਹਿੰਦੇ ਵੀ ਸਾਨੂੰ ਭਰਾ ਬਣ ਕੇ ਪਰੇਸ਼ਾਨ ਨਾ ਕਰਨ ਟੀਮਾਂ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਬੰਧਕਾਂ ਵੱਲੋਂ ਇਹ ਬੇਨਤੀ ਕਰਵਾਈ ਗਈ ਹੈ। ਪਚਵੰਜਾ ਕਿਲੋ ਭਾਰ ਦੀ ਇਹ ਟੀਮ ਅੱਜ ਕੱਲ੍ਹ ਅੱਜ ਜਿੱਤੇਗੀ ਪਿੰਡ ਦੀ। ਬੀਲਾ ਸਿੰਘ ਵੱਲੋਂ ਗਿਆਰਾਂ ਸੌ ਰੁਪਏ ਜਿਹੜਾ ਸਪੈਸ਼ਲ ਮਾਨ ਸਨਮਾਨ ਦਿੱਤਾ ਜਾਊ।
ਮਾਨ ਸਨਮਾਨ ਜਿਹੜਾ ਦਿੱਤਾ ਜਾਵੇਗਾ ਮੇਰੇ ਵੀਰੋ, ਮੈਂ ਵੀ ਗਰਾਊਂਡ ਕਲੀਅਰ ਰੱਖਾਂਗੇ, ਭਰਾ ਬਣ ਕੇ ਬੇਨਤੀ ਹੈ। ਮੈਚ ਸਾਰੇ ਸਿਰੇ ਦੇ ਖੇਡੇ ਜਾਣੇ ਆ। ਇੱਕ ਵਾਰ ਉਹਦੇ ਕਹਿੰਦੇ ਵਧੀਆ ਮੈਚ ਖੇਡੇ ਜਾ ਰਿਹਾ, ਇੱਕ ਪਾਸੇ ਕਹਿੰਦੇ ਲੱਖੂ ਤੇ ਦੂਜੇ ਪਾਸੇ ਆਓ ਮਾਣਾ ਕਹਿੰਦੇ ਮੈਸਰ ਖਾਨੇ ਪਿੰਡ ਦਾ, ਜਿਹੜੇ ਬਠਿੰਡੇ ਦਾ ਪਿੰਡ ਆ, ਪਰ ਮੁੰਡਾ ਚੰਡੀਗੜ੍ਹ ਆ। ਆਓ ਵੇਖਦੇ ਆ ਵੀ ਬਾਬੂ ਚੰਡੀਗੜ੍ਹੀਏ ਨੇ ਵੀ ਬੜੇ ਪੰਜਾਬੀ ਦੇ ਵਿੱਚ ਗੀਤ ਗਾਏ ਆ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਉਸੇ ਪਿੰਡ ਦਾ, ਅੱਜ ਰੌਣਕਾਂ ਹੱਥ ਵਾਲੇ ਦੇ ਵਿੱਚ ਹੈ ਵੀ ਆਪਣੇ ਗਰਾਈ ਕੋਲੋਂ ਹਾਲ ਪੁੱਛਾਂ ਪਿੰਡ ਦਾ, ਮਰ ਜਾਣਾ ਮਾਤਾ ਕਿਉਂ ਪੰਜਾਬ ਜਾਂਦਾ ਖਿੰਡਦਾ, ਕਦੇ ਕਿਸੇ ਰਾਵੀ ਕੋਲੋਂ ਵੱਖ ਨਾ ਚਨਾਬ ਹੋਵੇ।
ਬਸ ਆਪਣਾ ਪੰਜਾਬ ਆਪਣਾ ਪੰਜਾਬ ਹੋਵੇ। ਉਧਰ ਸਾਡੇ ਵੱਡੇ ਬਾਈ ਗੁਰਲਾਬ ਸਿੰਘ ਜੀ ਜੋ ਆਦਰਸ਼ ਸਕੂਲ ਆਦਰਸ਼ ਸਕੂਲ ਦੇ ਵਿੱਚ ਕਹਿੰਦੇ ਜੌਬ ਕਰਦੇ ਆ, ਉਹਨਾਂ ਭਰਾਵਾਂ ਦਾ ਗਹਿ ਗੜਵਾ ਧੰਨਵਾਦ ਹੈ ਜਿਹੜੇ ਤਾਂਘਾਂ ਦੇ ਵਿੱਚ ਪ੍ਰਬੰਧਕਾਂ ਦਾ ਸੋ ਕਹਿੰਦੇ ਸਾਥ ਦੇ ਰਿਹਾ। ਆਹ ਮੁੰਡਾ ਖਾੜਕੂ ਮੇਰੇ ਮਿੱਤਰ ਉਸ ਵੇਲੇ ਕਹਿੰਦੇ ਟਰਾਈ ਕਰਦਾ ਹੋਇਆ, ਪਰ ਸਫਲਤਾ ਜਿਹੜੀ ਹੈ ਉਹ ਰੇਡਰ ਦੇ ਕਹਿੰਦੇ ਕਦਮ ਚੁੰਮ ਰਹੀ ਹੈ। ਅਗਲੇ ਮੈਚ ਦੇ ਦੋਨੋਂ ਟੀਮਾਂ ਤਿਆਰੀ ਫੜ ਕੇ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣ। ਆਹ ਕੱਪੜੇ ਲਾਹ ਕੇ ਵਿੱਚ ਮੈਦਾਨੇ ਸ਼ੂਕਦੇ ਨੇ ਆਉਂਦੇ ਬਈ ਲਿਸ਼ਕ ਦੇ ਪਿੰਡਾਂ ਉੱਤੇ ਜਾਰੋ ਮਸਲ ਗੀਤ ਨੇ ਗਾਉਂਦੇ, ਖੇਡ ਕਬੱਡੀ ਦੇ ਖਿਡਾਰੀ ਖੇਡ ਕੇ ਪੂਰਾ ਹੁਨਰ ਦਿਖਾਉਂਦੇ ਆ, ਕਈ ਰੇਡਾਂ ਪਾਉਂਦੇ, ਕੋਈ ਜੱਫੇ ਲਾਉਂਦੇ ਆ। ਦਾੜੀ ਭੂੰਦੜ ਵਾਲਾ ਕਹਿ ਜਾਫੀਆਂ ਨੂੰ
ਆਓ ਸਾਹਮਣੇ ਇਸ ਵੇਲੇ ਟੱਕਰ ਕਹਿੰਦੇ ਸਿੰਘ ਜੀ ਕਿੰਗ ਦੇ ਨਾਲ। ਆਓ ਲੱਗਦਾ ਜੋਰ ਕੀ ਸੱਪ ਦੇ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ, ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਆਵੇ ਸਿੰਘਾ ਕੀ ਮੈਂ ਛੇੜ ਕਮਲੀਏ ਸ਼ੇਰ ਨਹੀਂ ਹੁੰਦੇ ਆ ਬਾਜਾਂ ਨੂੰ, ਸਿੰਘ ਮਾਰਦੇ ਠੋਕਰ।
ਆਹ ਤਖਤਾ ਤਾਜਾ ਨੂੰ ਜੇ ਆ ਮੁੰਡੇ ਦਾ ਨੰਬਰ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਮਾਰ ਦੋ ਗੱਜ ਕੇ ਯਾਰਾ। ਉਧਰ ਭੋਲਾ ਸੂਰੀਆ ਭਰਾ ਸਾਡਾ ਜਿਹੜਾ ਅੱਜ ਦੇ ਮੇਲੇ ਦੀਆਂ ਕਹਿੰਦੇ ਤਸਵੀਰਾਂ ਖਿੱਚ ਰਿਹਾ, ਭੋਲੇ ਸੂਰੀਏ ਦਾ ਵੀ ਗਾਹ ਗੱਡਵਾ ਧੰਨਵਾਦ ਹੈ। ਇਧਰ ਮੰਨਣੀ ਵਾਲੇ ਨੇ ਕਹਿੰਦੇ ਫੇਰ ਮੂਰਤੀ ਮੇਰੇ ਮਿੱਤਰੋ, ਕੌਣ ਕਹਿੰਦੇ ਬੱਲੇ ਬੱਲੇ ਕਰਵਾਊ, ਕੌਣ ਧੰਨ ਧੰਨ ਕਰਵਾਉਂਦਾ, ਕੌਣ ਕਹਿੰਦੇ ਢਾਹ ਕੇ ਹੁੱਟਰੇ ਬੈਠੂ। ਉਹ ਪਿੰਡ ਹਾਕਮ ਦਾ ਮੇਲਾ ਚੱਲਦਾ, ਚਾਜਾ ਚੜਦਾ ਚਾਜਾ ਚੜਦਾ। ਨੰਬਰ ਇਸ ਵੇਲੇ ਕਹਿੰਦੇ ਬਾਗੜੀ ਨੇ ਤਕੜਾ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਰੇਡ ਤੇ ਭੂੰਦੜ ਵਾਲਾ ਸਤਨਾਮ ਗੱਲ ਕਰਦਾ ਹੋਇਆ।
ਅਗਲੀ ਰੇਡ ਇਸ ਵੇਲੇ ਖੇਡ ਮੈਦਾਨ ਵਿੱਚ ਪੈਣੀ ਹੈ। ਚੱਲ ਵੀ ਨੌਜਵਾਨ ਪਾ ਰੇਡ। ਬਿੱਟੂ ਥਿੰਦ ਸਾਡੀ ਜ਼ਿੰਦਗੀ ਦਾ ਮਾਣ ਹੈ, ਭਰਾ ਵਿਸ਼ੇਸ਼ ਤੌਰ ਤੇ ਬੈਠਿਆ ਹੈ। ਲੈ ਵੀ ਬਿੱਟੂ ਬਾਈ ਬਹੁਤ ਧੰਨਵਾਦ ਹੈ। ਅੱਜ ਕਹਿੰਦੇ ਮੇਰੇ।